ਇੱਕ ਸੀਰੀਅਸ ਕੰਪਲੇਂਟ ਸੀ। ਤੁਹਾਡਾ ਇੱਕ ਡੀਸੀ ਆਫਿਸ 'ਚ ਬੰਦਾ ਕੋਈ ਪ੍ਰੋਬਲਮ ਹੋ ਰਹੀ ਸੀ ਤੇ ਮੈਂ ਤਾਂ ਤੁਹਾਡੇ ਫਾਇਦੇ ਲਈ ਨਿਯਮਾਂ ਤਹਿਤ, ਮੈਂ ਜਿੰਨਾ ਚਿਰ ਰਹੂੰਗਾ, ਡੋਪ ਨਿਯਮਾਂ ਤਹਿਤ ਹੋਊਗਾ, ਪੈਥੋਲੋਜਿਸਟ ਦੀ ਪ੍ਰੈਜ਼ੈਂਸ ਤੋਂ ਬਿਨਾਂ ਡੋਪ ਨਹੀਂ ਹੋਏਗਾ।
ਸਰ, ਇਹ ਤਾਂ ਤੁਸੀਂ
ਸਰ, ਪਹਿਲਾਂ ਉਹਨਾਂ ਦੇ ਪ੍ਰੈਜ਼ੈਂਸ 'ਚ ਹੀ ਹੋ ਰਿਹਾ ਸਰ।
ਉਹ ਮੈਂ ਚਲੋ ਹੁਣ ਤੁਹਾਨੂੰ ਮੈਂ ਦੱਸਦਾ ਜੋ ਹੈਗਾ, ਪੈਂਤੀ ਟੈਸਟਾਂ ਦੇ ਪੈਂਤੀ ਨੈਗੇਟਿਵ ਉਹਦੇ ਪ੍ਰੈਜ਼ੈਂਸ 'ਚ ਨਹੀਂ ਹੋਇਆ।
ਡਾਕਟਰ ਸੁਖਮਨੀ ਸਮਰਾ। ਸਰ, ਤੁਸੀਂ ਅਟੈਂਡੈਂਸ ਚੈੱਕ ਕਰੋ ਉਹਨਾਂ ਦੀ, ਉਹਨਾਂ ਦੇ ਸਾਈਨ ਚੈੱਕ ਕਰੋ ਰਿਪੋਰਟਾਂ ਦੇ ਉੱਪਰ।
ਸਾਈਨ ਤਾਂ ਯਾਰ ਬਾਅਦ ਵਿੱਚ।
ਦੂਸਰੀ ਗੱਲ ਸਰ, ਸਤਾਈ ਤਰੀਕ ਨੂੰ ਸਰ ਤੁਸੀਂ ਮੇਰੇ ਕੋਲ ਆਏ ਸੀ। ਪਲੀਜ਼ ਮੇਰੇ ਵੱਲ ਦੇਖੋ ਸੁਨੀਲ ਕੁਮਾਰ ਜੀ, ਮੇਰੇ ਵੱਲ ਦੇਖੋ।
ਫਿਰ ਤੁਸੀਂ ਫਾਲਤੂ ਬੋਲਣ ਦੀ ਲੋੜ ਨਹੀਂ।
ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਬੰਦੇ ਦੀ? ਤੇਰੀ ਡਿਊਟੀ ਕਿੱਥੇ ਹੈ? ਇਹਦੀ ਡਿਊਟੀ ਪੁੱਛੋ ਕਿੱਥੇ ਹੈ? ਮੁਰਦਾਬਾਦ, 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 ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਡਾਕਟਰ ਸਾਹਿਬ, ਉਹ ਬੰਦਾ ਧਮਕਾ ਰਿਹਾ ਤੁਹਾਡੇ ਜ਼ਿਲ੍ਹੇ ਜਾ ਕੇ। ਤੁਹਾਡੇ ਕੋਲ
ਦੱਸਾਂ ਮੈਂ।
ਸਾਨੂੰ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਡਿਊਟੀ ਕਿਵੇਂ ਕਰ ਸਕਦੇ ਹਾਂ ਅਸੀਂ?
ਇਹ ਬੰਦਾ ਕਹਿੰਦਾ ਮੈਂ ਛੇ ਸਿਵਲ ਸਰਜਨ ਕੁੱਟ ਕੇ ਭਜਾ।
ਹਾਂ, ਇਹ ਕਹਿੰਦਾ ਇਹ ਬੰਦਾ ਸਾਨੂੰ ਕਿਵੇਂ ਧਮਕਾ ਸਕਦਾ ਸਾਨੂੰ?
ਤੁਸੀਂ ਸੈਂਪਲ ਲੈਣੇ ਸੀ, ਸਾਹਮਣੇ ਲੈਂਦੇ ਰਹਿੰਦੇ। ਵੀ ਪੈਂਤੀ ਟੈਸਟ ਕੀਤਾ, ਪੈਂਤੀ ਦੇ ਪੈਂਤੀ ਨੈਗੇਟਿਵ ਪਾਏ ਗਏ। ਕੀ ਹੋਗਾ? ਕੀ ਫਾਇਦਾ?
ਤੂੰ ਪ੍ਰਿੰਸੀਪਲ ਸੈਕਟਰੀ ਹੈ, ਤੂੰ ਪ੍ਰਿੰਸੀਪਲ ਸੈਕਟਰੀ ਹੈ, ਤੂੰ ਪ੍ਰਿੰਸੀਪਲ ਸੈਕਟਰੀ ਹੈ, ਪ੍ਰਿੰਸੀਪਲ ਸੈਕਟਰੀ ਹੈ, ਤੂੰ ਪ੍ਰਿੰਸੀਪਲ ਸੈਕਟਰੀ ਹੈ। ਯਾਰ, ਪ੍ਰਿੰਸੀਪਲ ਸੈਕਟਰੀ ਸਾਨੂੰ ਪੁੱਛੇ ਕੌਣ? ਸਾਨੂੰ ਸਾਡਾ ਅਫਸਰ ਪੁੱਛੇ, ਸਾਨੂੰ ਸਾਡਾ ਅਫਸਰ ਪੁੱਛੇ, ਸਾਨੂੰ ਸਾਡਾ ਅਫਸਰ ਪੁੱਛੇ ਯਾਰ।
ਯਾਰ, ਇੱਕ ਬੰਦਾ ਆ ਕੇ ਸਾਰਾ
ਉਹ ਬੰਦਾ ਧਮਕਾ ਰਿਹਾ, ਉਹ ਬੰਦਾ ਸਾਨੂੰ ਧਮਕਾ ਰਿਹਾ। ਬਾਹਰ ਚਲੋ ਸਾਰੇ।
ਮੈਂ ਕਿਸੇ ਨੂੰ ਕੁਛ ਵੀ ਨਹੀਂ ਕਿਹਾ, ਮੈਂ ਕੋਈ ਰਿਸ਼ਤੇ ਨੂੰ ਹੱਥ ਨਹੀਂ ਲਾਇਆ।
ਇੱਕ ਸੀਰੀਅਸ ਕੰਪਲੇਂਟ ਸੀ। ਤੁਹਾਡਾ ਇੱਕ ਡੀਸੀ ਆਫਿਸ 'ਚ ਬੰਦਾ ਕੋਈ ਪ੍ਰੋਬਲਮ ਹੋ ਰਹੀ ਸੀ ਤੇ ਮੈਂ ਤਾਂ ਤੁਹਾਡੇ ਫਾਇਦੇ ਲਈ ਨਿਯਮਾਂ ਤਹਿਤ, ਮੈਂ ਜਿੰਨਾ ਚਿਰ ਰਹੂੰਗਾ, ਡੋਪ ਨਿਯਮਾਂ ਤਹਿਤ ਹੋਊਗਾ, ਪੈਥੋਲੋਜਿਸਟ ਦੀ ਪ੍ਰੈਜ਼ੈਂਸ ਤੋਂ ਬਿਨਾਂ ਡੋਪ ਨਹੀਂ ਹੋਏਗਾ।
ਸਰ, ਇਹ ਤਾਂ ਤੁਸੀਂ
ਸਰ, ਪਹਿਲਾਂ ਉਹਨਾਂ ਦੇ ਪ੍ਰੈਜ਼ੈਂਸ 'ਚ ਹੀ ਹੋ ਰਿਹਾ ਸਰ।
ਉਹ ਮੈਂ ਚਲੋ ਹੁਣ ਤੁਹਾਨੂੰ ਮੈਂ ਦੱਸਦਾ ਜੋ ਹੈਗਾ, ਪੈਂਤੀ ਟੈਸਟਾਂ ਦੇ ਪੈਂਤੀ ਨੈਗੇਟਿਵ ਉਹਦੇ ਪ੍ਰੈਜ਼ੈਂਸ 'ਚ ਨਹੀਂ ਹੋਇਆ।
ਡਾਕਟਰ ਸੁਖਮਨੀ ਸਮਰਾ।
ਸਰ, ਤੁਸੀਂ ਅਟੈਂਡੈਂਸ ਚੈੱਕ ਕਰੋ ਉਹਨਾਂ ਦੀ, ਉਹਨਾਂ ਦੇ ਸਾਈਨ ਚੈੱਕ ਕਰੋ ਰਿਪੋਰਟਾਂ ਦੇ ਉੱਪਰ।
ਸਾਈਨ ਤਾਂ ਯਾਰ ਬਾਅਦ ਨਹੀਂ ਹੋ
ਦੂਸਰੀ ਗੱਲ ਸਰ, ਸਤਾਈ ਤਰੀਕ ਨੂੰ ਸਰ ਤੁਸੀਂ ਮੇਰੇ ਕੋਲ ਆਏ ਸੀ। ਪਲੀਜ਼ ਮੇਰੇ ਵੱਲ ਦੇਖੋ।
ਤੁਸੀਂ ਉਹਨਾਂ ਵੱਲ ਗੱਲ ਕਰਨੀ ਹੈ, ਮੈਨੂੰ ਫਾਲਤੂ ਬੋਲਣ ਦੀ ਲੋੜ ਨਹੀਂ।
ਸੁਨੀਲ ਕੁਮਾਰ ਜੀ, ਮੇਰੇ ਵੱਲ ਦੇਖੋ। ਤੁਸੀਂ ਬਾਹਰ ਦਿਓ, ਤੁਸੀਂ ਬਾਹਰ ਤੁਸੀਂ ਬਾਹਰ ਦਿਓ।
ਮੈਂ
ਤੁਹਾਡੀ ਡਿਊਟੀ, ਤੁਹਾਡੀ ਡਿਊਟੀ ਨਹੀਂ ਮੇਰੇ ਵੱਲ ਯਾਰ, ਤੁਹਾਡੀ ਡਿਊਟੀ ਤੁਹਾਡੀ ਡਿਊਟੀ ਨਹੀਂ ਇੱਥੇ। ਤੁਸੀਂ ਇਹਨੂੰ ਬੋਲਣਾ ਮੇਰੇ ਵੱਲ। ਇਹ ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਬੰਦੇ ਦੀ? ਤੇਰੀ ਡਿਊਟੀ ਕਿੱਥੇ ਹੈ? ਇਹਦੀ ਡਿਊਟੀ ਪੁੱਛੋ ਕਿੱਥੇ ਹੈ ਬੰਦੇ ਦੀ? ਮੁਰਦਾਬਾਦ, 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 ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਡਾਕਟਰ ਸਾਹਿਬ, ਉਹ ਬੰਦਾ ਧਮਕਾ ਰਿਹਾ ਤੁਹਾਡੇ ਜ਼ਿਲ੍ਹੇ ਜਾ ਕੇ। ਤੁਹਾਡੇ ਕੋਲੇ
ਦੱਸਾਂ ਮੈਂ।
ਸਾਨੂੰ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਡਿਊਟੀ ਕਿਵੇਂ ਕਰ ਸਕਦੇ ਹਾਂ ਅਸੀਂ?
ਇਹ ਬੰਦਾ ਕਹਿੰਦਾ ਇਹ ਬੰਦਾ ਕਹਿੰਦਾ ਮੈਂ ਛੇ ਸਿਵਲ ਸਰਜਨ ਕੁੱਟ ਕੇ ਭਜਾਉਂਗਾ।
ਹਾਂ, ਇਹ ਕਹਿੰਦਾ ਇਹ ਬੰਦਾ ਸਾਨੂੰ ਕਿਵੇਂ ਧਮਕਾ ਸਕਦਾ ਸਾਨੂੰ?
ਤੁਸੀਂ ਸੈਂਪਲ ਲੈਣੇ ਸੀ, ਸਾਹਮਣੇ ਲੈਂਦੇ ਰਹਿੰਦੇ। ਵੀ ਪੈਂਤੀ ਟੈਸਟ ਕੀਤੇ, ਪੈਂਤੀ ਦੇ ਪੈਂਤੀ ਨੈਗੇਟਿਵ ਪਾਏ ਗਏ। ਕੀ ਹੋਗਾ? ਕੀ ਫਰਕ ਹੋਗਾ?
ਤੂੰ ਪ੍ਰਿੰਸੀਪਲ ਸੈਕਟਰੀ ਹੈ, ਤੂੰ ਪ੍ਰਿੰਸੀਪਲ ਸੈਕਟਰੀ ਹੈ, ਸਿਵਲ ਸਰਜਨ ਪ੍ਰਿੰਸੀਪਲ ਸੈਕਟਰੀ ਹੈ, ਤੂੰ ਪ੍ਰਿੰਸੀਪਲ ਸੈਕਟਰੀ ਹੈ। ਯਾਰ, ਪ੍ਰਿੰਸੀਪਲ ਸੈਕਟਰੀ ਸਾਨੂੰ ਪੁੱਛੇ ਕੌਣ? ਸਾਨੂੰ ਸਾਡਾ ਅਫਸਰ ਪੁੱਛੇ, ਸਾਨੂੰ ਸਾਡਾ ਅਫਸਰ ਪੁੱਛੇ, ਸਾਨੂੰ ਸਾਡਾ ਅਫਸਰ ਪੁੱਛੇ ਯਾਰ।
ਯਾਰ, ਇੱਕ ਬੰਦਾ ਆ ਕੇ ਸਾਰਾ ਬੋਲ
ਉਹ ਬੰਦਾ ਧਮਕਾ ਰਿਹਾ, ਉਹ ਬੰਦਾ ਸਾਨੂੰ ਧਮਕਾ ਰਿਹਾ। ਬਾਹਰ ਚਲੋ ਸਾਰੇ।
ਮੈਂ ਕਿਸੇ ਨੂੰ ਕੁਝ ਵੀ ਨਹੀਂ ਕਿਹਾ, ਮੈਂ ਕੋਈ ਰਿਸ਼ਤੇ ਨੂੰ ਹੱਥ ਨਹੀਂ ਲਾਇਆ।